ਪਾਇਆ ਹਰ ਨਾਉ। ਤੂੰ ਬਖਸ਼ ਹੈ ਤਾਂ ਮੇਵਲ ਹੈ, ਨਾਨਕ ਬਲ ਜਾਉ। ਮਾਰੂ ਮਹੱਲਾ ਪਹਿਲਾ। ਲਾਲੇ ਗਰਭ ਛੋਡਿਆ, ਗੁਰ ਕੈ ਪੈਸੈ ਜਸੁਦਾਈ। ਲਾਲੇ ਖਸਮ ਪਛਾਣਿਆ, ਵੱਡੀ ਵਡਿਆਈ। ਖਸਮ ਮਿਲਿਐ ਸੁਖ ਪਾਇਆ, ਕੀਮਤ ਕਹਿ ਨਾ ਜਾਈ। ਲਾਲਾ ਮੋਲਾ ਖਸਮ ਕਾ, ਖਸਮੈ ਵਡਿਆਈ। ਗੁਰ ਪ੍ਰਸਾਦੀ
ਤਿਨ ਸੱਚੈ ਰਤੜੀਆ। ਮਾਰੂ ਮਹੱਲਾ ਪਹਿਲਾ। ਨਾ ਭੈਣਾ ਪਰਜਾਈਆਂ, ਨਾ ਸੇ ਸਸੁੜੀਆ। ਸੱਚਾ ਸਾਕ ਨਾ ਟੁੱਟਈ, ਗੁਰ ਮੇਲੇ ਸਹੀੜੀਆ। ਬਲਿਹਾਰੀ ਗੁਰ ਆਪਣੇ, ਸਭ ਬਲਿਹਾਰੈ ਜਾਓ। ਗੁਰ ਬਿਨ ਏਤਾ ਭਵ ਥਕੀ, ਗੁਰ ਪੀਰ ਮਿਲ ਮੁਝ ਤਾਮ ਮਿਲਾਇ। ਰਹਾਉ। ਫੂਫੀ ਨਾਨੀ ਮਾਸੀਆਂ, ਦੇਰ ਜੇਠਣੀਆਂ। ਆਵਣ ਵੰਜਣ ਨਾ ਰਹਿਣ, ਪੂਰ ਭਰੇ ਦਰਿਆ। ਮਾਮੇ ਤੇ ਮਾਮਾਣੀਆਂ, ਭਾਇਰ ਬਾਪ ਨ ਮਾਓ। ਸਾਧ ਲੜੇ ਤਿਨ ਨਾਠੀਆ, ਭੀੜ ਕਣੀ ਦਰਿਆਓ। ਸਾਚੋ ਰੰਗ ਰੰਗਾਵਲੋ, ਸਖੀ ਹਮਾਰੋ ਕੰਤ। ਸੱਚ ਵਿਛੋੜਾ ਨਾ ਥੀਐ, ਸੋ ਸੋ ਰੰਗ ਰਵੰਤ। ਸਭੇ ਰੁੱਤੀ ਚੰਗੀਆਂ, ਜਿਤ ਸੱਚੇ ਸਿਉ ਨੇਹੋ। ਸਾਤਨ ਕੰਤ ਪਛਾਣਿਆ, ਸੁਖ ਸੁਤੀ ਨਿਸ ਦੇਹੋ। ਪਤਨ ਕੂਕੇ ਪਾਤਣੀ, ਵੰਝੋ ਥਾਕ ਬਿਲਾੜ। ਪਾਰ ਪਵੰਦੜੇ ਡਿਠ ਮੈਂ, ਸਤਿਗੁਰ ਬੋਹਿਥ ਚਾੜ। ਹਿਕਣੀ ਲੱਦਿਆ ਹਿਕ ਲੱਦ, ਗਏ ਹਿਕ ਭਾਰੇ ਭਰਨਾਲ। ਜਿਨੀ ਸੱਚ ਵਣਜਿਆ, ਸੇ ਸੱਚੇ ਪ੍ਰਭ ਨਾਲ। ਨਾ ਹਮ ਚੰਗੇ ਆਖੀਐ, ਬੁਰਾ ਨ ਦਿਸੈ ਕੋਏ। ਨਾਨਕ ਹਉਮੈ ਮਾਰੀਐ, ਸੱਚੇ ਜਿਹੜਾ ਸੋਏ। ਮਾਰੂ ਮਹੱਲਾ ਪਹਿਲਾ।
ਇਹਨਾਂ ਨੂੰ
ਨਾ।
ਜਾਣਾ ਮੂਰਖ ਹੈ ਕੋਈ ਨਾ ਜਾਣੈ ਸਿਆਣਾ, ਸਦਾ ਸਾਹਿਬ ਕੈ ਰੰਗੇ ਰਾਤਾ, ਅਨੰਦਿਨ ਨਾਮ ਵਖਾਣਾ।
ਮੈਂ ਸਵੇਰੇ ਆਉਣ ਸਾਰ ਕਰੀ
ਬਾਬਾ ਮੂਰਖ ਹਾਂ ਨਾਵੈ ਬਲ ਜਾਓ, ਤੂੰ ਕਰਤਾ ਤੂੰ ਦਾਨਾ ਮੀਨਾ, ਤੇਰੇ ਨਾਮ ਤਰਾਓ। ਰਹਾਉ। ਮੂਰਖ ਸਿਆਣਾ ਇੱਕ ਹੈ, ਏਕ ਜੋਤ ਦੋਇ ਨਾਉ। ਮੂਰਖਾ ਸਿਰ ਮੂਰਖ ਹੈ, ਜੇ ਮੰਨੈ ਨਾਹੀ ਨਾਉ। ਗੁਰ ਦੁਆਰੈ ਨਾਉ ਪਾਈਐ, ਬਿਨ ਸਤਿਗੁਰ ਪੱਲੇ ਨਾ ਪਾਏ। ਸਤਿਗੁਰ ਕੈ ਭਾਣੈ ਮਨ ਵਸੈ, ਤਾਂ ਅਹਨਿਸ ਰਹੈ ਲਿਵ ਲਾਏ। ਰਾਜੰ ਕਰੰ ਰੂਪੰ ਮਾਲੋ, ਜੋਬਨ ਤੇ ਦੁਆਰੀ। ਹੁਕਮੀ ਭਾਂਡੇ ਪਾਸੈ ਖੇਲੋ, ਚੌਪੜ ਏਕਾ ਸਾਰੀ। ਜਗ ਚਤੁਰ ਸਿਆਣਾ ਭਰਮ ਭੁਲਾਣਾ, ਨਾਉ ਪੰਡਤ ਪੜਹਿ ਗਵਾਰੀ। ਨਾਉ ਵਿਸਾਰੋ ਬੇਦ ਸਮਾਲੋ, ਬਿਖ ਭੂਲੇ ਲੇਖਾਰੀ। ਕਲਰ ਖੇਤੀ ਤਰਵਰ ਕੰਠੇ, ਬਾਗਾ ਪਰਹਰ ਪੈਰੈ ਕਲਜ ਚਰੈ। ਦੇਖੋ ਸੰਸਾਰ ਤਿਸੈ ਕੀ ਕੋਠੀ, ਜੋ ਪੈਸੈ ਸੋ ਗਰਭ ਜਰੈ। ਰਹਿਤ ਰਾਜੈ ਕਹਾਂ ਸੰਭਾਏ, ਦੋ ਅੰਤਰ ਜੋ ਜਾਸੀ। ਕਹਿਤ ਨਾਨਕ ਗੁਰ ਸੱਚੇ ਕੀ ਪੌੜੀ, ਰਹਿਸੀ ਅਲਖ ਨਿਵਾਸੀ। ਮਾਰੂ ਮਹੱਲਾ ਤੀਜਾ, ਘਰ ਪੰਜਵਾਂ ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸਨੂੰ ਪ੍ਰੇਮ ਮਨ ਵਸਾਏ, ਸਾਚੈ ਸ਼ਬਦ ਸਹਿਜ ਸੁਭਾਏ। ਏਹਾ ਵੇਦਨ ਸੋਈ ਜਾਣੈ, ਅਵਰ ਕੇ ਜਾਣੈ ਕਾਰੀ ਜੀਉ। ਆਪੇ ਮੇਲੇ ਆਪ ਮਿਲਾਏ, ਆਪਣਾ ਪਿਆਰ ਆਪੇ ਲਾਏ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸਨੂੰ ਨਦਰ ਤੁਮਾਰੀ ਜੀਉ। ਰਹਾਉ। ਦਿਬ ਦ੍ਰਿਸ਼ਟ ਜਾਗੈ ਭਰਮ ਚੁਕਾਏ, ਗੁਰ ਪ੍ਰਸਾਦ ਪਰਮ ਪਦ ਪਾਏ। ਸੋ ਜੋਗੀ ਇਹ ਜਗਤ ਪਛਾਣੈ, ਗੁਰ ਕੈ ਸ਼ਬਦ ਵਿਚਾਰੀ।